ਪਹਿਲਾਂ ਤਾਂ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਦਊਂਗਾ ਕਿਉਂਕਿ ਹਜ਼ਰਤ ਵੀ ਸਾਈ ਲਾਡੀ ਸਾਹਿਬ ਦੀ ਸਰਕਾਰ ਜੋ ਕਿ ਹਰ ਸਾਲ ਉਹਨਾਂ ਦਾ ਮੇਲਾ ਹੈਬੋਵਾਲ ਵਿਖੇ ਜਸੀਆਂ ਰੋਡ ਤੇ ਪੁਜਾਰਾ ਫੈਮਿਲੀ ਵੱਲੋਂ ਕਰਾਇਆ ਜਾਂਦਾ ਅੱਜ ਉਹਦੇ ਏਜੰਡੇ ਦੇ ਰੱਖਦੇ ਹੋਏ ਅੱਜ ਜੋ ਕਾਨਫਰੰਸ ਤੁਹਾਨੂੰ ਸਾਰੇ ਭਾਈਆਂ ਨੂੰ ਬੁਲਾਇਆ ਤੇ ਇੱਥੇ ਇੱਕ ਸੱਦਾ ਦੇਣਾ ਚਾਹੁੰਦੇ ਹਾਂ ਲੁਧਿਆਣਾ ਵਾਸੀਆਂ ਨੂੰ ਕਿ ਜੋ ਹਰ ਸਾਲ ਦੀ ਤਰ੍ਹਾਂ ਤੁਸੀਂ ਪਰਿਵਾਰ ਸਮੇਤ ਮੇਲੇ ਦੇ ਵਿੱਚ ਦਸਤਕ ਦੇਣੇ ਹੋ ਕਿ ਇਸ ਵਾਰ ਵੀ ਇਸ ਸਾਲ ਵੀ ਜੋ ਕਿ ਐਤਵਾਰ ਨੂੰ 9 ਨਵੰਬਰ ਨੂੰ ਰਾਤ ਨੂੰ ਜੱਤਿਆਂ ਰੋਡ ਤੇ ਜਵਾਲਾ ਸਿੰਘ ਚੌਂਕ ਦੇ ਕੋਲ ਜੋ ਮੇਲਾ ਕਰਾਇਆ ਜਾ ਰਿਹਾ ਉਹਦੇ ਵਿੱਚ ਸਾਰੇ ਜਰੂਰ ਪਹੁੰਚੋ ਜਿਹਦੇ ਵਿੱਚ ਮੇਰੇ ਦੋਸਤ ਪਰੀਸ਼ਾ ਪੁਜਾਰਾ ਜੀ ਵੱਲੋਂ ਜੋ ਹਰ ਸਾਲ ਜਰਾ ਇਹਨਾਂ ਦੇ ਪਰਿਵਾਰ ਵੱਲੋਂ حضرت ਪੀਰ ਸਾਈ ਲਾਡੀ ਸਾਹਿਬ ਜੀ ਦਾ ਮੇਲਾ ਕਰਵਾਇਆ ਜਾਂਦਾ ਉਹਦੇ ਵਿੱਚ ਜੋ ਸੰਗਤਾਂ ਆਸ਼ੀਰਵਾਦ ਲੈਣ ਲਈ ਪਹੁੰਚਦੀਆਂ ਤੁਸੀਂ ਸਾਰੇ ਪਰਿਵਾਰ ਸਮੇਤ ਪਹੁੰਚੋ ਜਿਸ ਵਿੱਚ ਪਹੁੰਚ ਰਹੇ ਕਲਾਕਾਰ ਜਿਦਾ ਰੋਸ਼ਨ ਪ੍ਰਿੰਸ ਜੀ ਆ ਰਹੇ ਇਸ ਵਾਰ ਸਦਾਰ ਅਲੀ ਜੀ ਤੇ ਸਿੰਗਰ ਹਸ਼ਮਤ ਸੁਲਤਾਨਾ ਜੀ ਆ ਰਹੇ ਤੇ ਉਹ ਚਾਰ ਚੰਦ ਲਗਾਣਗੇ ਇਸ ਮੇਲੇ ਨੂੰ ਤੇ ਆਪਣੀ ਆਵਾਜ਼ ਦੇ ਨਾਲ ਪ੍ਰਭੂ ਦਾ ਗੁਣਗਾਨ ਕਰਨਗੇ ਤੇ ਮੈਂ ਅੰਤ ਦੇ ਵਿੱਚ ਦੁਬਾਰਾ ਸਾਰਿਆਂ ਨੂੰ ਬੇਨਤੀ ਕਰਦਾ ਲੁਧਿਆਣਾ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਈ ਕੀ ਸਾਰੇ ਪਰਿਵਾਰ ਸਮੇਤ ਪਹੁੰਚੋ ਉਹ ਵੀ ਪਰਿਵਾਰਕ ਮਾਹੌਲ ਹੁੰਦਾ ਉੱਥੇ ਸਾਰਾ ਹੋਰ ਇਹ ਵੱਡੀ ਬੇਨਤੀ ਦੇ ਵਿੱਚ ਸੰਗਤ ਪਹੁੰਚ ਲਈ ਉੱਥੇ ਕਿਵੇਂ ਦੇਖਦੇ ਆ ਬਿਲਕੁਲ ਜਿੱਥੇ ਇਹ ਸੰਗਤ ਪਹੁੰਚਦੀ ਹੈ ਉੱਥੇ ਸੰਤ ਸਮਾਜ ਵੀ ਸੰਤ ਸਮਾਜ ਵੀ ਪਹੁੰਚਦਾ ਹੈ ਤੇ ਮੈਂ ਸਾਰਿਆਂ ਨੂੰ ਫਿਰ ਅਦਾਸ ਕਰੂੰਗਾ ਬੇਨਤੀ ਕਰੂੰਗਾ ਕਿ ਆ ਕੇ ਮੇਲੇ ਦੇ ਵਿੱਚ ਚੰਨ ਚੰਨ ਲਗਾਓ ਹਿਸਾਬਾਓ ਪ੍ਰਭੂ ਦਾ ਅਸ਼ੀਰਵਾਦ ਪ੍ਰਾਪਤ ਕਰੋ ਧੰਨਵਾਦ ਜੈ ਸਈ ਸਾਰਿਆਂ ਨੂੰ ਜੀ ਮੇਲਾ ਹਜ਼ਰਤ ਮੀਰ ਸਾਈ ਲਾਡੀ ਸਾਹਿਬ ਜੀ ਦਾ 9 ਨਵੰਬਰ 2025 ਦਿਨ ਐਤਵਾਰ ਨੂੰ ਸ਼ਾਮ 7 ਵਜੇ ਸ਼ੁਰੂ ਕੀਤਾ ਜਾਵੇਗਾ ਜਿਹਦੇ ਵਿੱਚ ਮੇਰੇ ਵੱਲੋਂ ਬੇਨਤੀ ਹੈ ਸਾਰੀ ਸੰਗਤਾਂ ਨੂੰ ਕਿ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਆਣ ਤੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਕਿਹੜੀ ਜਗ੍ਹਾ ਕੋਈ ਜੀ ਇਹ ਜੱਸੀਆਂ ਰੋਡ ਬੜੀਆ ਬਵਲ ਨੇੜੇ ਜਵਾਲਾ ਸਿੰਘ ਚੌਕ ਬ ਬੜੀਆ ਬਵਲ ਲੁਧਿਆਣੇ ਦੇ ਵਿੱਚ ਇੱਕ ਜਗ੍ਹਾ ਜੀ ਤੇ ਫਿਰ ਕਿਲਮਾ ਮੇਲਾ ਤੁਹਾਡਾ ਇਹ 17 ਸਾਲ ਹੋ ਗਏ ਜੀ ਸਾਈਂ ਲਾਢੀ ਸਾਹਿਬ ਜੀ ਦੇ ਮੇਲੇ ਨੂੰ ਹੁੰਦੇ ਤੇ ਸਾਈਂ ਜੀ ਕਰਾਂਦੇ ਆ ਰਹੇ ਨੇ ਤੇ ਅੱਗੇ ਵੀ ਸਾਈਂ ਜੀ ਹੀ ਕਰਾਂਦੇ ਆਣਗੇ ਜੀ ਇਸਵਰ ਕਵਾਲ ਕਿਹੜੇ ਜਿਹੜੇ ਆਏ ਇਸ ਵਾਰੀ ਕਵਾਲ ਆ ਰਹੇ ਨੇ ਜੀ ਸਿੰਗਰ ਆ ਰਹੇ ਆ ਰੌਸ਼ਨ ਪ੍ਰਿੰਸ ਆ ਰਹੇ ਆ ਜੀ ਆਪਣਾ ਹਸ਼ਮਤ ਸੁਲਤਾਨਾ ਜੀ ਨੇ ਤੇ ਸਰਦਾਰ ਅਲੀ ਜੀ ਨੇ ਜੀ ਫਿਰ ਕਿੰਨਾ ਕਿੰਨਾ ਟਾਈਮ ਕਮਿਸ਼ਨ ਹੁੰਦਾ ਕਿੰਨੇ ਵੀ ਦਾ ਟਾਈਮ ਸ਼ਾਮ ਨੂੰ 7 ਵਜੇ ਸ਼ੁਰੂ ਹੈ ਜੀ ਬਾਕੀ ਸਾਈਂ ਜੀ ਦੀ ਇੱਛਾ ਤੱਕ ਚੱਲੇਗਾ ਜੀ ਇੱਕ ਦਿਨ ਪਹਿਲਾਂ ਹਾਜ ਜੀ ਦੀ ਮੰਦਿਰ ਦੀ ਰਸਮ ਵੀ ਕੀਤੀ ਜਾਂਦੀ ਹੈ ਇੱਕ ਦਿਨ ਪਹਿਲੇ ਸਾਈਂ ਜੀ ਦੀ ਤੇ ਉਸ ਤੋਂ ਅਗਲੇ ਦਿਨ ਕਵਾਲੀਆਂ ਆਉਂਦੀਆਂ ਨੇ ਜੀ ਸਾਈਂ ਜੀ ਦਾ ਗੁਣਗਾਨ ਕੀਤਾ ਜਾਂਦਾ ਹੈ ਜੀ ਤੇ ਨੌਜਵਾਨ ਪੀੜੀ ਅੱਜ ਦੀ ਜਿਹਦੇ ਉਨੂੰ ਕੀ ਮੈਸੇਜ ਦੇਣਾ ਨੌਜਵਾਨ ਪੀੜੀ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਆ ਕੀ ਜਿੰਨਾ ਰੱਬ ਦੇ ਨਾਮ ਨਾਲ ਜੁੜੋ ਤੇ ਤੁਹਾਡਾ ਅਗੇ ਜ਼ਿੰਦਗੀ ਵੀ ਸਫਲ ਵੱਲ ਪੱਥ ਜਾਊਗੀ ਔਰ ਤੁਹਾਡੇ ਦਿਮਾਗ ਨੂੰ ਵੀ ਸ਼ਾਂਤੀ ਮਿਲੇਗੀ ਇਧਰ ਉਧਰ ਧਿਆਨ ਨਹੀਂ ਜਾਵੇਗਾ ਤੁਹਾਡਾ ਗਲਤ ਕੰਮਾਂ ਵਾਲੇ ਪਾਸੇ ਜੀ